ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਭਾਈ। ਇਹ ਅੱਜ ਆਪਣੇ ਕਮਰੇ 'ਚੋਂ ਰਾਤ ਨੂੰ ਗਿਆਰਾਂ ਵਜੇ ਕਾਮਨ ਕਰੇਟ ਸੱਪ ਨਿਕਲਿਆ, ਜਿਹਨੂੰ ਕੌਡੀਆਂ ਵਾਲਾ ਸੱਪ ਕਿਹਾ ਜਾਂਦਾ। ਸੋ ਇਹ ਬੰਦੇ ਦੀ ਗਰਮੈਸ਼ ਸੁੰਘ ਕੇ ਹੀ ਆ ਜਾਂਦੇ ਨੇ ਔਰ ਬਿਸਤਰੇ ਜਾ ਕੇ ਨਾਲ ਪੈ ਜਾਂਦੇ ਨੇ। ਜਿਵੇਂ ਹੀ ਬੰਦਾ ਪਾਸਾ ਮਾਰਦਾ ਤੇ ਇਹ ਡੰਗ ਮਾਰ ਦਿੰਦੇ ਨੇ। ਸੋ ਇਹਦਾ ਔਰ ਬਲੈਕ ਕੋਬਰੇ ਦਾ ਕੱਟਿਆ ਹੋਇਆ, ਇਹਨਾਂ ਦਾ ਕੋਈ ਝਾੜਾ ਫਾਂਡਾ ਨਹੀਂ ਲੱਗਦਾ। ਇਸ ਕਰਕੇ ਚੌਕਸ ਰਿਹਾ ਕਰੋ। ਬੱਦਲ ਕਣੀ ਦਾ ਟਾਈਮ ਹੈ। ਇਹ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਹੀ, ਬਾਰਿਸ਼ ਦੇ ਦਿਨਾਂ ਦੇ ਵਿੱਚ ਹੀ ਨਿਕਲਦੇ ਨੇ ਔਰ ਬੰਦੇ ਦੇ ਬਿਸਤਰੇ 'ਤੇ ਚੜ੍ਹ ਕੇ ਨਾਲ ਪੈ ਜਾਂਦੇ ਨੇ ਲੰਮਾ। ਜਿਵੇਂ ਹੀ ਬੰਦਾ ਪਾਸਾ ਮਾਰਦਾ, ਇਹ ਡੰਗ ਮਾਰ ਦਿੰਦੇ ਨੇ। ਸੋ ਚੌਕਸ ਰਿਹਾ ਕਰੋ। ਇਹ ਰਾਤ ਨੂੰ ਗਿਆਰਾਂ ਵਜੇ ਆਪਣੇ ਕਮਰੇ 'ਚੋਂ ਰੱਬੋਂ ਹੀ ਦਿਖ ਗਿਆ ਤੇ ਆਪਾਂ ਇਹਨੂੰ ਕੱਢ ਕੇ ਮਾਰਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।